ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਫਿਰ ਆਪਾਂ ਇੱਕ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤੇ ਇਹ ਸੱਚੀ ਘਟਨਾ ਜੀ ਲੁਧਿਆਣਾ ਜ਼ਿਲ੍ਹੇ ਦੇ ਸ਼ਾਹਕੋਟ ਦੀ ਹੈ, ਜਿੱਥੇ ਇੱਕ ਪਤਨੀ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰਕੇ ਉਸ ਨੂੰ ਐਕਸੀਡੈਂਟ ਦਾ ਜਿਹੜਾ ਰੂਪ ਦੇਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਹੁੰਦੇ ਆ ਵੀ ਅਪਰਾਧੀ ਜਿੰਨਾ ਵੀ ਖਤਰਨਾਕ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਉਹ ਫੜਿਆ ਹੀ ਜਾਂਦਾ ਹੈ। ਕਹਾਣੀ ਸ਼ੁਰੂ ਹੁੰਦੀ ਹੈ ਜੀ, ਇੱਕ ਆਦਮੀ ਸੜਕ ਤੇ ਡਿੱਗਿਆ ਪਿਆ ਸੀ ਤੇ ਰਾਹੀਗੀਰ ਜਦੋਂ ਉਸਨੂੰ ਦੇਖਦੇ ਆ ਵੀ ਉਸਦਾ ਐਕਸੀਡੈਂਟ ਜਿਹੜਾ ਹੋਇਆ ਵਿਆ ਲੱਗਦਾ ਸੀ, ਵੀ ਉਸਨੂੰ ਕੋਈ ਗੱਡੀ ਵਗੈਰਾ ਟੱਕਰ ਮਾਰ ਕੇ ਸੜਕ ਤੇ ਸਿੱਟ ਕੇ ਜਾ ਚੁੱਕੀ ਹੈ। ਰਾਹੀਗੀਰ ਜੀ ਪੁਲਿਸ ਨੂੰ ਕਾਲ ਕਰਦੇ ਆ, ਪੁਲਿਸ ਪਾਰਟੀ ਆਪਣਾ ਉੱਥੇ ਪਹੁੰਚਦੀ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਜਦੋਂ ਪੁਲਿਸ ਪਹੁੰਚਦੀ ਹੈ ਸਾਰਿਆਂ ਤੋਂ ਪਹਿਲਾਂ ਉਹ ਫੋਟੋਆਂ ਵਗੈਰਾ ਖਿੱਚਦੇ ਆ, ਹਰ ਇੱਕ ਐਂਗਲ ਤੋਂ ਜਾਂਚ ਕਰਦੇ ਆ। ਉਸੇ ਤਰ੍ਹਾਂ ਜੀ ਪੁਲਿਸ ਅਧਿਕਾਰੀ ਫੋਟੋਆਂ ਵਗੈਰਾ ਖਿੱਚ ਕੇ ਲਾਸ਼ ਨੂੰ ਦੇਖ ਰਹੇ ਸੀ ਤੇ ਐਂਬੂਲੈਂਸ ਦੇ ਵਿੱਚ ਲਾਸ਼ ਨੂੰ ਪਾ ਕੇ ਮੋਰਚਰੀ ਦੇ ਵਿੱਚ ਰਖਵਾਇਆ ਜਾਂਦਾ ਹੈ। ਫਿਰ ਕੀ ਹੁੰਦਾ ਵੀ ਜਿਹੜਾ ਏਐਸਆਈ ਇਸ ਕੇਸ ਦੀ ਜਾਂਚ ਕਰ ਰਿਹਾ ਸੀਗਾ ਜੀ, ਉਹ ਦੇਖਦਾ ਹੈ, ਉਹ ਧਿਆਨ ਨਾਲ ਮਤਲਬ ਸਾਰੀਆਂ ਫੋਟੋਆਂ ਜਦੋਂ ਇੱਕ ਇੱਕ ਕਰਕੇ ਦੇਖਦਾ ਤੇ ਉਹ ਇੱਕ ਫੋਟੋ ਤੇ ਜਾ ਕੇ ਰੁਕ ਜਾਂਦਾ ਹੈ। ਉਹ ਆਪਣੇ ਨਾਲ ਵਾਲੇ ਕਰਮਚਾਰੀਆਂ ਨੂੰ ਕਹਿੰਦਾ ਵੀ ਤੁਸੀਂ ਇਸ ਫੋਟੋ ਨੂੰ ਧਿਆਨ ਨਾਲ ਦੇਖੋ, ਇਹਦੇ ਵਿੱਚ ਤੁਹਾਨੂੰ ਕੋਈ ਅਜੀਬ ਚੀਜ਼ ਲੱਗ ਰਹੀ ਹੈ? ਉਹ ਕਹਿੰਦੇ ਵੀ ਨਹੀਂ ਜੀ, ਸਾਨੂੰ ਤਾਂ ਕੁਛ ਨਹੀਂ ਲੱਗ ਰਿਹਾ, ਵੀ ਸਿਰਫ ਇੱਕ ਐਕਸੀਡੈਂਟ ਹੋਇਆ, ਇਹਨੂੰ ਕਿਸੇ ਨੇ ਕਾਰ ਵਗੈਰਾ ਵਾਲੇ ਨੇ ਟੱਕਰ ਮਾਰਤੀ। ਉਹ ਕਹਿੰਦਾ ਨਹੀਂ, ਇਸ ਆਦਮੀ ਦਾ ਮਤਲਬ ਕਤਲ ਹੋਇਆ। ਕਹਿੰਦੇ ਇਸ ਦੀਆਂ ਚੱਪਲਾਂ ਨੂੰ ਧਿਆਨ ਨਾਲ ਦੇਖੋ, ਇਹਦੀਆਂ ਚੱਪਲਾਂ ਤਾਂ ਬਿਲਕੁਲ ਸਿੱਧੀਆਂ ਰੱਖੀਆਂ ਹੋਈਆਂ ਇਸ ਦੀ ਬਾਡੀ ਦੇ ਕੋਲ, ਜਿਵੇਂ ਕੋਈ ਵੀ ਬੈੱਡ ਵਗੈਰਾ ਤੋਂ ਉਤਾਰ ਕੇ ਚੜ੍ਹਦਾ ਜਾਂ ਕੋਈ ਰੱਖ ਕੇ ਭੱਜ ਗਿਆ ਹੁੰਦਾ। ਕਦੇ ਵੀ ਐਕਸੀਡੈਂਟ ਵਾਲੇ ਦੀਆਂ ਚੱਪਲਾਂ ਕਹਿੰਦਾ ਇਸ ਤਰ੍ਹਾਂ ਨਹੀਂ ਹੁੰਦੀਆਂ। ਸਾਰੇ ਪੁਲਿਸ ਅਧਿਕਾਰੀ ਜਦੋਂ ਦੇਖਦੇ ਆ, ਉਹਨਾਂ ਦੇ ਇਹ ਗੱਲ ਜੱਚ ਜਾਂਦੀ ਹੈ ਜੀ। ਫਿਰ ਉਸ ਦੀ ਸ਼ਨਾਖਤ ਹੈ ਜਿਹੜੀ ਕਰਨੀ ਉਹ ਸ਼ੁਰੂ ਕਰ ਦਿੰਦੇ ਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਚਲੋ ਜੀ, ਜਦੋਂ ਉਹਦੀ ਸ਼ਨਾਖਤ ਹੁੰਦੀ ਹੈ ਤਾਂ ਨਾਲ ਦੇ ਪਿੰਡ ਦੇ ਹੀ ਬਲਵੀਰ ਸਿੰਘ ਦੀ ਹੁੰਦੀ ਹੈ, ਜੋ ਕਿ ਇੱਕ ਟੈਕਸੀ ਡਰਾਈਵਰ ਸੀ। ਬਲਵੀਰ ਸਿੰਘ ਦੀ ਪਤਨੀ ਨੂੰ ਥਾਣੇ ਬੁਲਾਇਆ ਜਾਂਦਾ ਹੈ ਜੀ, ਲਾਸ਼ ਦੀ ਸ਼ਨਾਖਤ ਕਰਵਾਈ ਜਾਂਦੀ ਹੈ ਤੇ ਪੋਸਟਮਾਰਟਮ ਤੋਂ ਬਾਅਦ ਜੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਤੇ ਜਦੋਂ ਲਾਸ਼ ਦਾ ਪੋਸਟਮਾਰਟਮ ਹੋ ਕੇ ਆਉਂਦਾ ਜੀ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ ਵੀ ਐਕਸੀਡੈਂਟ ਤੋਂ ਪਹਿਲਾਂ ਹੀ ਉਸ ਦਾ ਮੌਤ ਹੈ ਜਿਹੜੀ ਹੋ ਚੁੱਕੀ ਸੀਗੀ। ਤੇ ਪੁਲਿਸ ਅਧਿਕਾਰੀ ਜਾਂਚ ਕਰਦੇ ਆ ਜੀ, ਬਲਵੀਰ ਸਿੰਘ ਦੇ ਫੋਨ ਤੋਂ ਉਹ ਸ਼ੁਰੂ ਕਰਦੇ ਆ, ਫੋਨ ਦੀ ਕਾਲ ਡਿਟੇਲ ਵਗੈਰਾ ਕਢਾਉਂਦੇ ਆ ਤੇ ਬਲਵੀਰ ਸਿੰਘ ਇੱਕ ਸਿੱਧਾ ਸਾਦਾ ਬੰਦਾ ਸੀ, ਉਹਦੇ ਫੋਨ 'ਚੋਂ ਕੁਝ ਨਹੀਂ ਮਿਲਿਆ। ਸਿਰਫ ਉਹਨਾਂ ਨੂੰ ਉਹਨਾਂ ਲੋਕਾਂ ਨੇ ਹੀ ਫੋਨ ਕੀਤੇ ਹੋਏ ਸੀ ਜਿਨ੍ਹਾਂ ਨੇ ਟੈਕਸੀ ਵਗੈਰਾ ਬੁੱਕ ਕਰਨੀ ਸੀ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਹਰਦੀਪ ਕੌਰ ਦੀ, ਜੋ ਕਿ ਬਲਵੀਰ ਸਿੰਘ ਦੀ ਪਤਨੀ ਸੀ। ਉਸਦੇ ਫੋਨ ਦੀ ਜਦੋਂ ਜਾਂਚ ਕਰਦੇ ਆ ਤੇ ਉਸਦੇ ਵਿੱਚੋਂ ਇੱਕ ਨੰਬਰ ਤੇ ਵਾਰ-ਵਾਰ ਤੇ ਲੰਬੀ ਕਾਲ ਡਿਟੇਲ ਹੁੰਦੀ ਹੈ, ਕਈ ਵਾਰੀ ਰਾਤ ਦੇ 1-1, 1:30-1:30 ਵਜੇ ਤੱਕ ਜਿਹੜੀ ਕਾਲ ਹੈ ਕੀਤੀ ਜਾਂਦੀ ਹੈ। ਜਦੋਂ ਉਸ ਨੰਬਰ ਦਾ ਪਤਾ ਲਗਾਇਆ ਜਾਂਦਾ ਤਾਂ ਉਹ ਰਵਿੰਦਰ ਸਿੰਘ ਦੇ ਨਾਂ ਤੇ ਇਹ ਨੰਬਰ ਰਜਿਸਟਰਡ ਹੁੰਦਾ ਹੈ।
ਹੁਣ ਹਰਵਿੰਦਰ ਸਿੰਘ ਨੂੰ ਜਦੋਂ ਥਾਣੇ ਬੁਲਾਇਆ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਜੀ, ਤੇ ਪੁੱਛਗਿੱਛ ਜਦੋਂ ਸਖਤੀ ਨਾਲ ਹੁੰਦੀ ਹੈ ਤੇ ਉਹ ਕੁਝ ਗੱਲਾਂ ਦੱਸਦਾ ਹੈਗਾ। ਉਸ ਤੋਂ ਬਾਅਦ ਹਰਦੀਪ ਕੌਰ ਨੂੰ ਵੀ ਅਰੈਸਟ ਹੈ ਜਿਹੜਾ ਕਰ ਲਿਆ ਜਾਂਦਾ ਹੈ। ਹਰਦੀਪ ਕੌਰ ਜੋ ਕਹਾਣੀ ਦੱਸਦੀ ਹੈ, ਉਹ ਹੈਰਾਨ ਕਰ ਦੇਣ ਵਾਲੀ ਹੈ। ਹਰਦੀਪ ਕੌਰ ਦੱਸਦੀ ਹੈ ਵੀ ਮੈਂ ਜਦੋਂ ਕੁਆਰੀ ਹੁੰਦੀ ਸੀ ਤਾਂ ਮੈਂ ਆਪਣੀ ਭੈਣ ਦੇ ਸਹੁਰੇ ਘਰ ਉਸ ਨੂੰ ਮਿਲਣ ਗਈ ਤੇ ਉੱਥੇ ਹੀ ਹਰਵਿੰਦਰ ਸਿੰਘ ਆਇਆ ਹੋਇਆ ਸੀ। ਹਰਵਿੰਦਰ ਸਿੰਘ ਹਰਦੀਪ ਕੌਰ ਦੀ ਭੈਣ ਦੇ ਨਨਾਣ ਦਾ ਮੁੰਡਾ ਸੀ ਤੇ ਉਸ ਤੋਂ 5-6 ਸਾਲ ਉਮਰ ਦੇ ਵਿੱਚ ਛੋਟਾ ਸੀ ਹਰਦੀਪ ਕੌਰ ਤੋਂ। ਇਹ ਦੋਨੇ ਇੱਕ ਦੂਜੇ ਨੂੰ ਦੇਖਦੇ ਆ ਜੀ, ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਤੇ ਪਰ ਇਹਨਾਂ ਦੇ ਵਿੱਚ ਗੱਲਬਾਤ ਨਹੀਂ ਹੁੰਦੀ। ਇੱਕ ਦੂਜੇ ਨੂੰ ਬੁਲਾਉਣਾ ਵੀ ਚਾਹੁੰਦੇ ਆ ਪਰ ਬੁਲਾ ਨਹੀਂ ਸਕੇ ਤੇ ਹਰਦੀਪ ਕੌਰ ਆਪਣੇ ਪਿੰਡ ਹੈ ਜਿਹੜਾ ਮੁੜ ਜਾਂਦੀ ਹੈ। ਉਸ ਤੋਂ ਬਾਅਦ ਜੀ 2-3 ਮਹੀਨਿਆਂ ਬਾਅਦ ਹਰਦੀਪ ਕੌਰ ਦਾ ਪਿਤਾ ਹਰਦੀਪ ਲਈ ਲੜਕਾ ਲੱਭਦਾ ਹੈ ਤੇ ਉਹ ਆਪਣੀ ਵੱਡੀ ਬੇਟੀ ਨੂੰ ਕਹਿੰਦਾ ਹੈ ਵੀ ਇਸ ਦੇ ਲਈ ਕੋਈ ਰਿਸ਼ਤਾ ਜਿਹੜਾ ਦੇਖ। ਰਿਸ਼ਤਾ ਦੇਖਦੇ ਦੇਖਦੇ ਜੀ ਇਸ ਦੀ ਭੈਣ ਆਪਣੇ ਰਿਸ਼ਤੇਦਾਰੀ ਦੇ ਵਿੱਚ ਹੀ ਆਪਣੀ ਭੈਣ ਦਾ ਵਿਆਹ ਜਿਹੜਾ ਬਲਵੀਰ ਸਿੰਘ ਨਾਲ ਕਰਵਾ ਦਿੰਦੀ ਹੈ। ਜਦੋਂ ਇਸ ਦਾ ਬਲਵੀਰ ਸਿੰਘ ਨਾਲ ਵਿਆਹ ਹੋਇਆ ਹੁੰਦਾ, ਨਵਾਂ ਨਵਾਂ ਵਿਆਹ ਹੁੰਦਾ ਸੀ, ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ, ਇਹਨਾਂ ਦੇ ਘਰੇ ਦੋ ਬੱਚੇ ਪੈਦਾ ਹੁੰਦੇ, ਹਾਸੀ ਖੁਸ਼ੀ ਰਾਜੀ ਖੁਸ਼ੀ ਰਹਿ ਰਹੇ ਹੁੰਦੇ ਆ। ਫਿਰ ਜੀ ਬਲਵੀਰ ਸਿੰਘ ਕੋਲ ਮਾੜੀ ਮੋਟੀ ਜ਼ਮੀਨ ਸੀ ਤੇ ਇਹ ਹਰਦੀਪ ਕੌਰ ਨੂੰ ਕਹਿੰਦਾ ਵੀ ਆਪਾਂ ਇੱਕ ਟੈਕਸੀ ਪਾ ਲਈਏ, ਤੇ ਉਹ ਕਹਿੰਦੀ ਵੀ ਆਪਾਂ ਭੈਣ ਤੇ ਜੀਜੇ ਨੂੰ ਪੁੱਛ ਲੈਂਦੇ ਆ। ਜਦੋਂ ਬਲਵੀਰ ਸਿੰਘ ਆਪਣੇ ਸਾਢੂ ਨੂੰ ਫੋਨ ਕਰਦਾ ਤੇ ਉਹ ਕਹਿੰਦਾ ਵੀ ਮੇਰਾ ਇੱਕ ਭਾਂਜਾ ਜੋ ਕਿ ਕਾਰ ਡੀਲਰ ਹੈ ਤੇ ਆਪਾਂ ਨੂੰ ਕਹਿੰਦੇ ਕੋਈ ਸਸਤੇ ਰੇਟ ਤੇ ਆਪਾਂ ਨੂੰ ਗੱਡੀ ਵਧੀਆ ਭਾਲ ਕੇ ਦੇ ਦੇ। ਹਰਵਿੰਦਰ ਸਿੰਘ ਆਪਣੇ ਮਾਮੇ ਦੇ ਨਾਲ ਜੀ ਉਹਨਾਂ ਦੇ ਘਰੇ ਜਾਂਦਾ ਹਰਦੀਪ ਕੌਰ ਦੇ। ਜਦੋਂ ਇਹ ਇੱਕ ਦੂਜੇ ਨੂੰ ਦੇਖਦੇ ਆ ਤੇ ਇਹਨਾਂ ਦਾ ਤਾਂ ਪੁਰਾਣਾ ਪਿਆਰ ਆ ਜਿਹੜਾ ਦੁਬਾਰੇ ਜਾਗ ਜਾਂਦਾ ਹੈ। ਗੱਡੀ ਦੇ ਸਿਲਸਿਲੇ ਨੂੰ ਲੈ ਕੇ ਹਰਵਿੰਦਰ ਦਾ ਗੇੜਾ ਜਿਹੜਾ ਉਹਨਾਂ ਦੇ ਘਰੇ ਵੱਜਦਾ ਰਹਿੰਦਾ ਹਰਦੀਪ ਕੌਰ ਦੇ, ਤੇ ਇਹਨਾਂ ਦੇ ਨੰਬਰ ਵਗੈਰਾ ਇੱਕ ਦੂਜੇ ਨੂੰ ਦੇ ਦਿੰਦੇ, ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਇਹਨਾਂ ਦਾ ਪਿਆਰ ਇੱਥੋਂ ਤੱਕ ਵੱਧ ਜਾਂਦਾ ਜੀ, ਹਰਵਿੰਦਰ ਹਰਦੀਪ ਨੂੰ ਕਹਿੰਦਾ ਵੀ ਮੈਂ ਹੁਣ ਤੇਰੇ ਬਿਨਾਂ ਰਹਿ ਨਹੀਂ ਸਕਦਾ ਤੇ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਪਊਗਾ। ਹਰਦੀਪ ਕਹਿੰਦੀ ਵੀ ਬਲਬੀਰ ਮੈਨੂੰ ਕਦੇ ਵੀ ਤਲਾਕ ਨਹੀਂ ਦੇਊਗਾ, ਇਸ ਕਰਕੇ ਆਪਾਂ ਨੂੰ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪੈਣਾ ਤੇ ਵੀ ਆਪਾਂ ਕੋਈ ਪਲਾਨ ਸੋਚਦੇ ਆਂ। ਉਹ ਕੀ ਕਰਦੇ ਆ ਜੀ, ਪਹਿਲਾਂ ਉਸਨੂੰ ਸ਼ਰਾਬ ਪਿਆਉਂਦੇ ਆ, ਫਿਰ ਉਹਦੇ ਵਿੱਚ ਗੋਲੀਆਂ ਪਾ ਕੇ ਰਾਤ ਨੂੰ ਜਦੋਂ ਸੌਂ ਜਾਂਦਾ ਉਹਦੇ ਰਾਡ ਮਾਰਦੇ ਆ ਸਿਰ 'ਚ ਤੇ ਉਹ ਮਰ ਜਾਂਦਾ। ਤੇ ਉਸ ਤੋਂ ਬਾਅਦ ਅੱਧੀ ਰਾਤ ਨੂੰ ਉਹਦੀ ਸੜਕ ਤੇ ਲਾਸ਼ ਸੁੱਟ ਕੇ ਹਰਵਿੰਦਰ ਦੀ ਗੱਡੀ ਉਸ ਦੇ ਉੱਪਰ ਟਪਾ ਦਿੰਦੇ ਆ ਕਈ ਵਾਰ, ਵੀ ਦੇਖਣ ਦੇ ਵਿੱਚ ਇਹ ਲੱਗੇ ਵੀ ਐਕਸੀਡੈਂਟ ਹੋਇਆ। ਹੁਣ ਤੁਸੀਂ ਦੇਖੋ ਵੀ ਪੁਲਿਸ ਨੇ ਅਕਸਰ ਉਹਨਾਂ ਨੂੰ ਫੜ ਹੀ ਲਿਆ। ਫਿਰ ਜੀ ਕੇਸ ਚੱਲਦਾ ਉਹਨਾਂ ਸਾਲ ਭਰ ਕੇਸ ਚੱਲਣ ਤੋਂ ਬਾਅਦ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਬੱਚੇ ਆ ਜਿਹੜੇ ਹਰਦੀਪ ਕੌਰ ਦੇ ਉਹ ਚਾਚੇ ਤਾਇਆਂ ਕੋਲੇ ਰੁੱਲ ਜਾਂਦੇ ਆ।
ਜਿੱਥੇ ਇਹ ਸੋਚਦੇ ਆ ਵੀ ਜਦੋਂ ਬਲਵੀਰ ਸਿੰਘ ਮਰ ਗਿਆ, ਉਸ ਤੋਂ ਬਾਅਦ ਹਰਦੀਪ ਕੌਰ ਪੇਕੇ ਜਾਊਗੀ, ਵੀ ਪੇਕੇ ਇਹਨੂੰ ਕਿੰਨਾ ਕੁ ਚਿਰ ਬਿਠਾ ਕੇ ਰੱਖਣਗੇ ਤੇ ਇਹਦਾ ਰਿਸ਼ਤਾ ਲੱਭਣਗੇ ਤੇ ਵੀ ਫਿਰ ਮੈਂ ਇਹਦੇ ਨਾਲ ਹਰਵਿੰਦਰ ਨਾਲ ਵਿਆਹ ਕਰਵਾ ਲੂੰਗੀ। ਇਹਨਾਂ ਦੀਆਂ ਆਸਾਂ ਤੇ ਜਿਹੜਾ ਪਾਣੀ ਆ ਪੁਲਿਸ ਨੇ ਫੇਰ ਦਿੱਤਾ ਸੀ। ਇਸ ਕਰਕੇ ਵੀ ਅਜਿਹੀਆਂ ਘਟਨਾਵਾਂ ਤੋਂ ਬਚਿਆ ਕਰੋ ਜੀ, ਆਪਣੇ ਪਰਿਵਾਰ ਤੋਂ ਵੱਧ ਕੇ ਸਕਾ ਕੋਈ ਵੀ ਨਹੀਂ ਹੁੰਦਾ। ਇਸ ਕਰਕੇ ਭਾਵੇਂ ਰਿਸ਼ਤੇਦਾਰ ਹੈ ਜੀ, ਭਾਵੇਂ ਯਾਰ ਦੋਸਤ ਆ, ਓਪਰੇ ਬੰਦੇ ਦਾ ਘਰ ਦੇ ਵਿੱਚ ਜ਼ਿਆਦਾ ਰਹਿਣਾ ਚੰਗੀ ਗੱਲ ਨਹੀਂ ਹੁੰਦੀ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਵੀ ਸਾਵਧਾਨੀ ਵਰਤਣਾ ਹੀ ਆਪਣੇ ਪਰਿਵਾਰ ਦੀ ਸਭ ਤੋਂ ਪਹਿਲੀ ਸੁਰੱਖਿਆ ਹੈ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।